ਇੱਧਰ ਕਹਿੰਦੇ ਨੇ ਕਿ ਭਾਈ ਰਾਜਨੀਤੀ ਦੀ ਗੱਲ ਤਾਂ ਆਪਾਂ ਕਰ ਰਹੇ ਹਾਂ, ਪਰ ਥੋੜ੍ਹਾ ਜਿਹਾ ਪੈਸਿਆਂ ਪੂਸਿਆਂ ਦੀ ਵੀ ਗੱਲ ਕਰੀਏ। ਕਰਜ਼ਾ ਪੰਜਾਬ ਵਾਲੇ ਹੋਰ ਮੰਗ ਰਹੇ ਆ, ਕਹਿੰਦੇ ਸਾਢੇ ਕੁ ਗਿਆਰਾਂ ਸੌ ਕਰੋੜ ਰੁਪਈਆ ਦੇ ਦਿਓ।
ਕੀ ਕਰਨ ਕੀ ਕਰਨ ਦੱਸੋ?
ਹੂੰ ਜੀ।
ਸਾਢੇ ਗਿਆਰਾਂ ਸੌ ਕਰੋੜ ਮੰਗਿਆ। ਦੇਖੋ ਹੁਣ ਕੀ ਕੀਤਾ ਜਾਵੇ। ਦੇਖੋ ਬਈ ਉਹ ਆਂਦੇ ਹੁੰਦੇ ਆ ਨਾ ਕਿ ਛੋਟੀਆਂ ਛੋਟੀਆਂ ਮੋਰੀਆਂ ਤੇ ਰਫੂ ਹੋ ਜਾਂਦੀਆਂ, ਜਿੱਥੇ ਭਰਿਆੜ ਹੀ ਪੈ ਜਾਣ ਫਿਰ ਉੱਥੇ ਕੀ ਹੋਵੇ, ਕੌਣ ਉੱਥੇ ਸਿਓ।
ਹੂੰ ਬਿਲਕੁਲ ਬਿਲਕੁਲ, ਉਹ ਹਾਲ ਹੁਣ ਪੰਜਾਬ ਦੇ ਆ।
ਤਾਂ ਗੱਲ ਇਹ ਆ ਕਿ ਦੇਖੋ ਐਤਕੀ ਨਾ ਮੌਨਸੂਨ ਖਤਮ ਹੋ ਗਿਆ, ਅਠਾਈ ਪਰਸੈਂਟ ਆਪਣੇ ਜਿਹੜੀ ਬਾਰਿਸ਼ ਹੈ ਘੱਟ ਹੋਈ ਆ।
ਜੀ। ਬਿਲਕੁਲ।
ਇਟ ਮੀਨ ਕਿ ਜੂਨ ਤੇ ਮਈ ਬੜੀ ਗਰਮੀ ਪਈ ਕਹਿਰ ਦੀ, ਬਿਜਲੀ ਡਿਮਾਂਡ ਕਹਿ ਲਓ ਕਿ ਆਲ ਟਾਈਮ ਹਾਂਜੀ ਹਾਈ ਚਲੇ ਗਈ।
ਹੂੰ ਬਹੁਤ ਵਧੀਆ ਪੀਕ ਤੇ ਰਹੀ ਇਸ ਵਾਰੀ। ਜੀ।
ਤਾਂ ਫਿਰ ਇਹਦਾ ਮਤਲਬ ਇਹ ਹੈ ਕਿ ਹੁਣ ਜਿਹੜਾ ਸਬਸਿਡੀ ਦਾ ਬਿੱਲ ਸੈੱਟ ਕੀਤਾ ਹੁੰਦਾ ਤੁਸੀਂ ਉਹਦੇ ਤੋਂ ਵੀ ਗਾਂਹ ਲੰਘ ਗਏ, ਸ਼ਾਇਦ ਦੋ ਹਜ਼ਾਰ ਕਰੋੜ।
ਹੂੰ ਜੀ।
ਉਧਰੋਂ ਹੁਣ ਜੇ ਤੁਸੀਂ ਦੇਖੋਗੇ ਤੇ ਹਾਈ ਕੋਰਟ ਨੇ ਪਿਛਲੇ ਦਿਨੀ ਮੁਲਾਜ਼ਮਾਂ ਨੂੰ ਜਿਹੜਾ ਛੇਵਾਂ ਪੇ ਕਮਿਸ਼ਨ ਦਿੱਤਾ,
ਜੀ।
ਉਹਦੇ ਤੇ ਵੀ ਵੀਹ ਹਜ਼ਾਰ ਕਰੋੜ ਤੁਹਾਡਾ ਐਕਸਟਰਾ। ਅੱਜ ਸ਼ਾਇਦ ਅੱਜ ਕੱਲ੍ਹ ਮੈਂ ਦੇਖ ਰਿਹਾ ਸੀ ਕਈ ਕਰੋੜ ਰੁਪਈਆ ਤੇ ਜੁਰਮਾਨਾ ਇਹਨਾਂ ਨੂੰ ਕੱਲ੍ਹ ਹਾਈ ਕੋਰਟ 'ਚ ਭਰਨਾ ਪਿਆ।
ਹੂੰ
ਤਾਂ ਯਾਨੀ ਕੇਂਦਰ ਦੀਆਂ ਗ੍ਰਾਂਟਾਂ ਰੁਕੀਆਂ ਪਈਆਂ ਨੇ ਕੁਝ ਡਿਸਪਿਊਟਡ ਮਸਲਿਆਂ ਕਰਕੇ, ਤਾਂ ਫਿਰ ਸਰਕਾਰ ਕਿਵੇਂ ਚੱਲੇਗੀ ਸਾਹਿਬ?
ਜੀ।
ਸਰਕਾਰ ਕੋਲ ਆਪਸ਼ਨ ਹੋਰ ਕੀ ਹੈ?
ਜਿਹੜੀਆਂ ਫ੍ਰੀ ਵਾਲੀਆਂ ਸਹੂਲਤਾਂ ਦਿੱਤੀਆਂ ਸੀ ਉਹ ਬਹੁਤ ਭਾਰੀ ਪੈ ਗਈਆਂ। ਹੂੰ
ਹਾਂਜੀ, ਮੈਂ ਡਾਟਾ ਕੱਢ ਕੇ ਦੇਖਿਆ ਸਾਹਿਬ, ਦੋ ਹਜ਼ਾਰ ਦਸ ਦੇ ਵਿੱਚ ਜਿਹੜੀ ਪੈਨਸ਼ਨ 'ਚ ਰਕਮ ਜਾਂਦੀ ਸੀ ਆਲਮੋਸਟ ਦੁੱਗਣੀ, ਤਨਖਾਹਾਂ 'ਚ ਜਾਂਦੀ ਸੀ ਉਹ ਦੁੱਗਣੀ ਤੋਂ ਵੀ ਕਹਿ ਲਓ ਕਿ ਦੁੱਗਣੀ ਦੇ ਕਰੀਬ ਹੀ ਕਹਿ ਲਓ, ਉਹ ਵੀ ਦੁੱਗਣੀ ਤੋਂ ਥੋੜ੍ਹੀ ਜਿਹੀ ਉਰੇ, ਸਬਸਿਡੀਆਂ ਦੀ ਵੀ ਦੁੱਗਣੀ ਆ।
ਜੀ। ਹੂੰ ਜੀ।
ਯਾਨੀ ਵੱਡੀਆਂ ਜਿੱਥੇ ਅਸੀਂ ਅਦਾਇਗੀਆਂ ਕਰਨੀਆਂ ਨੇ, ਪੈਨਸ਼ਨ ਹੈ, ਤਨਖਾਹ ਹੈ, ਸਬਸਿਡੀ ਹੈ, ਬਾਕੀ ਤਾਂ ਛੱਡ ਦਿਓ ਨਾ।
ਹੂੰ ਤਾਂ ਤਨਖਾਹਾਂ ਵਗੈਰਾ ਸਾਰਾ ਕੁਛ ਵਿੱਚ ਹੋ ਗਿਆ।
ਅੱਛਾ, ਵਿਆਜ ਜਿਹੜੀ ਸੀ ਉਹ ਵੀ ਸਾਡੀ ਤਕਰੀਬਨ ਲਾ ਲਓ ਕਿ ਦਸਾਂ ਸਾਲਾਂ 'ਚ ਛੇ ਹਜ਼ਾਰ ਕਰੋੜ ਸ਼ਾਇਦ ਵੱਧ ਗਈ ਆ।
ਜੀ। ਹੂੰ
ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਜੋ ਅਸੀਂ ਮਤਲਬ
ਦੇਣਦਾਰੀਆਂ ਨੇ ਹਨਾ।
ਦੇਣਦਾਰੀਆਂ ਨੇ ਉਹ ਵਧਾ ਲਈਆਂ, ਆਲਮੋਸਟ ਕਹਿ ਲਓ ਕਿ ਡੇਢ ਗੁਣਾ, ਡੇਢੀਆਂ ਜਾਂ ਕਹਿ ਲਓ ਦੁੱਗਣੀਆਂ, ਪਰ ਵਸੀਲੇ ਅਸੀਂ ਨਹੀਂ ਪੈਦਾ ਕਰ ਸਕੇ ਸਾਹਿਬ।
ਜੀ। ਦੁੱਗਣੀਆਂ। ਹਾਂ। ਜੀ। ਬਿਲਕੁਲ।
ਆਮਦਨ ਸਾਡੀ ਜਿਹੜੀ ਵਧੀ ਵਧੀ ਜ਼ਰੂਰ ਹੈ, ਐਸੀ ਗੱਲ ਨਹੀਂ ਹੈ।
ਜੀ।
ਇਸ ਰਾਜ ਦੇ ਦੌਰਾਨ ਵੀ, ਆਮ ਆਦਮੀ ਪਾਰਟੀ ਦੇ ਰਾਜ ਦੇ ਦੌਰਾਨ ਵੀ ਮਾਲੀਆ ਪ੍ਰਾਪਤੀ ਜੋ ਤਾਂ ਹੁੰਦਾ ਹੀ ਹੈ ਨਾ, ਵੈਟ ਲਾ ਲਿਆ ਤੁਸੀਂ, ਹਰੇਕ ਸਾਲ ਜੀਐਸਟੀ ਕਲੈਕਸ਼ਨ ਜਿਸ ਨੂੰ ਆਪਾਂ ਬੋਲਦੇ ਆ ਉਹ ਵੱਧ ਗਈ, ਜਿਹੜਾ ਕੇਂਦਰ ਦਾ ਜੋ ਕੰਟਰੀਬਿਊਸ਼ਨ ਹੁੰਦਾ ਉਹ ਵੱਧ ਗਿਆ ਵਗੈਰਾ ਵਗੈਰਾ, ਮਾਲੀਆ ਵਾਧਾ ਹੁੰਦਾ ਹਮੇਸ਼ਾ, ਪਰ ਖਰਚੇ ਦੇ ਮੁਕਾਬਲੇ ਹੁਣ ਫਰਜ਼ ਕਰੋ ਕਿ ਤੁਹਾਡੀ ਆਮਦਨ ਘਰ ਦੇ ਵਿੱਚ ਪੰਜਾਹ ਹਜ਼ਾਰ ਹੈ, ਦਸ ਸਾਲ ਬਾਅਦ ਤੁਹਾਡੀ ਆਮਦਨ ਹੋ ਰਹੀ ਹੈ ਪੈਂਹਠ ਹਜ਼ਾਰ, ਪਰ ਖਰਚਾ ਵੱਧ ਕੇ ਉਸੇ ਘਰ ਦਾ ਉਹ ਹੋ ਗਿਆ ਪਚਾਸੀ ਹਜ਼ਾਰ।
ਹੁੰਦਾ ਹੀ ਹੈ ਜੀ, ਬਿਲਕੁਲ। ਹੂੰ ਜੀ ਜੀ। ਹੂੰ ਜੀ। ਹੂੰ ਹੂੰ ਹੂੰ। ਜੀ ਜੀ।
ਤਾਂ ਵੀਹ ਹਜ਼ਾਰ ਕਿੱਥੋਂ ਲੈ ਕੇ ਆਉਂਗੇ ਨਾ ਸਾਹਿਬ?
ਬਿਲਕੁਲ ਬਿਲਕੁਲ।
ਉਹ ਉਹ ਤਾਂ ਤੁਹਾਨੂੰ ਬੋਰੋ ਕਰਨਾ ਪਵੇਗਾ, ਯਾਰ ਦੋਸਤ ਤੋਂ ਫੜਨਾ ਪਵੇਗਾ ਜਾਂ ਕੋਈ ਚੀਜ਼ ਵੇਚਣੀ ਪਵੇਗੀ।
ਹੂੰ। ਜੀ।
ਤੇ ਆ ਤਾਂ ਕਹੀਏ ਸਰਕਾਰ ਕੋਲ ਆਪਸ਼ਨ ਫਿਰ ਹੋਰ ਕੀ ਬਚਦਾ, ਇਹੀ ਹੈ।
ਬਸ ਜਾਂ ਲੋਨ ਚੱਕੋ ਤੇ ਮੰਗੋ। ਹੂੰ।
ਪਰ ਇਹ ਸਾਫ਼ ਹੋ ਗਿਆ ਕਿ ਬਈ ਵੀਹ ਵੀਹ ਹਜ਼ਾਰ ਕਰੋੜ ਯਹਾਂ ਪੜਾ, ਵੀਹ ਹਜ਼ਾਰ ਕਰੋੜ ਯਹਾਂ ਪੜਾ, ਉਹ ਸਰ ਪੜਾ ਹੀ ਰਹਿ ਗਿਆ, ਉਹ ਪੜੇ ਤੇ ਗੜੇ ਪੈ ਗਏ,
ਜੀ। ਬਿਲਕੁਲ ਬਿਲਕੁਲ। ਉਹ ਅਨੁਪਮ ਖੇਰ ਦੀ ਫੋਟੋ ਵਾਲੇ ਨੋਟਾਂ ਨੂੰ ਬਸ ਉਹ ਨਕਲੀ ਉਹ ਨਿਕਲ ਗਿਆ।
ਬਸ ਉਹੀ ਆ। ਉਹ ਬਸ ਉਹ ਅਨੁਪਮ ਖੇਰ ਦੀ ਫੋਟੋ ਤੇ ਕੁਲਵਿੰਦਰ ਢਿੱਲੋਂ ਦਾ ਗੀਤ ਹੈ ਕਿ ਰਾਤੀ ਤੇਰੀ ਤਸਵੀਰ ਸਾਨੂੰ ਰੋਂਦਿਆਂ ਨੂੰ ਵੇਖ ਵੇਖ ਹੱਸਦੀ ਰਹੀ, ਬਸ ਉਹੀ ਹੈ ਸਾਹਿਬ।
ਹੂੰ, ਬਸ ਉਹੀ ਹੈ। ਜੀ।
ਯਾਨੀ ਆਮ ਆਦਮੀ ਪਾਰਟੀ ਜਿਹੜੀ ਹੈ, ਜਿਹੜੇ ਦਾਅਵੇ ਕਰਦੀ ਸੀਗੀ ਸਾਹਿਬ, ਜਿਹੜੀਆਂ ਗੱਲਾਂ ਉਹਨੂੰ ਲੱਗਦੀਆਂ ਸੀ ਕਿ ਅਸੀਂ ਕਰ ਲਵਾਂਗੇ, ਸੰਭਵ ਹੋ ਜਾਣਗੀਆਂ, ਬਹੁਤ ਦੂਰ ਚਲੇ ਗਏ ਉਹ।
ਹੂੰ। ਜੀ ਜੀ। ਬਹੁਤ ਦੂਰ, ਬੁਰੀ ਤਰ੍ਹਾਂ ਫੇਲੀਅਰ ਹੈ ਨਾ ਜਿਹਨੂੰ ਕਹਿ ਸਕਦੇ ਆਪਾਂ।
ਠੀਕ ਹੈ ਨਾ ਜੀ? ਇਹ ਤਾਂ ਚਲੋ ਹੁਣ ਇਹਨਾਂ ਦੇ ਪਾਰਟੀ ਸਟੈਂਡ ਵੀ ਹੁੰਦੇ ਆ ਕਿ ਕੇਂਦਰ ਦੇ ਨਾਲ ਬਿਹਤਰ ਤਾਲਮੇਲ ਹੁੰਦਾ ਜਾਂ ਕੇਂਦਰ ਕਹਿ ਲਓ ਕਿ ਸਾਫ਼ ਨੀਅਤ ਦੇ ਨਾਲ ਤਾਂ ਉਹ ਕਰਦੀ ਤਾਂ ਬਈ ਚੱਲਦਾ ਕੰਮ।
ਹੂੰ। ਜੀ, ਮਿਹਰਬਾਨ ਹੁੰਦਾ ਬਿਲਕੁਲ। ਹੂੰ।
ਹੁਣ ਉਹ ਕੇਂਦਰ ਵੀ ਅੜਿਆ ਪਿਆ, ਇੱਥੇ ਦੂਜੀ ਧਿਰ ਦਾ ਰਾਜ ਆ, ਉੱਥੇ ਦੂਜੀ ਧਿਰ ਦਾ ਰਾਜ ਆ। ਮੁੱਖ ਮੰਤਰੀ ਆਪਣੀ ਮਰਜ਼ੀ ਨਾਲ ਕੋਈ ਇਸ ਤਰ੍ਹਾਂ ਦਾ ਫੈਸਲਾ ਲੈ ਵੀ ਨਹੀਂ ਸਕਦਾ ਕਿ ਕੇਂਦਰ ਦੇ ਬਹੁਤਾ ਨੇੜੇ ਹੋ ਜਾਵੇ ਜਾਂ ਕੇਂਦਰ ਤੋਂ ਬਹੁਤਾ ਦੂਰ ਹੋ ਜਾਵੇ।
ਲੈ ਵੀ ਨਹੀਂ ਸਕਦਾ। ਜੀ।
ਸੋ ਕੁੱਲ ਮਿਲਾ ਕੇ ਗੱਡੀ ਸਾਡੀ ਜਿਹੜੀ ਹੈ ਨਾ ਬਈ, ਬਸ ਕਹਿ ਲਓ ਕਿ ਹੁਣ ਕਸੂਤੇ ਰਸਤੇ ਤੇ ਆ ਸਾਹਿਬ ਗੱਡੀ ਜਿਹੜੀ ਹੈ ਨਾ, ਪਤਾ ਹੀ ਨਹੀਂ ਉਹਨੇ।
ਹੂੰ। ਜੀ।
ਤੁਹਾਨੂੰ ਪਤਾ ਆਪਾਂ ਇੱਕ ਪਿੰਡਾਂ 'ਚ ਸ਼ਬਦ ਇਸਤੇਮਾਲ ਕਰਦੇ ਨੇ, ਸੂਟਾ ਮਾਰ ਗਿਆ, ਸਾਡਾ ਇੰਜਨ ਸੂਟਾ ਮਾਰ ਗਿਆ।
ਹਾਂ, ਬਿਲਕੁਲ। ਜੀ ਜੀ ਬਿਲਕੁਲ।
ਇਹਦੇ 'ਚ ਹੁਣ ਤੇਲ ਤੂਲ ਜਿਹੜਾ ਹੈ ਨਾ, ਉਹ ਹਿਸਾਬ ਕਿਤਾਬ ਦਾ ਇਹਨੇ ਪਤਾ ਨਹੀਂ ਕਿੱਥੇ ਸੂਟਾ ਮਾਰ ਜਾਣਾ।
ਸੂਟਾ ਮਾਰ ਜਾਣਾ।
ਸੂਟਾ ਮਤਲਬ ਕਿ ਚਿਲਮ ਚੁਲਮ ਵਾਲਾ ਨਹੀਂ ਆ ਜਿਹੜਾ ਆਪਾਂ ਸ਼ਬਦ ਕਹਿੰਦੇ ਨੇ, ਹਾਂ ਸੂਟਾ ਮਾਰ ਗਿਆ, ਇਹ ਸੂਟਾ ਵੱਜਣ ਵਾਲਾ ਹੋਇਆ ਪਿਆ ਬਸ।
ਨਹੀਂ, ਆਹੋ, ਜਨਰੇਟਰ ਸੂਟਾ ਮਾਰ ਗਿਆ, ਟਰੈਕਟਰ ਸੂਟਾ ਮਾਰ ਗਿਆ ਜੀ। ਬਿਲਕੁਲ, ਇੱਥੇ ਪੰਜਾਬ ਦੀ ਜਿਹੜੀ ਕਹਿ ਲਓ ਵਿੱਤੀ ਹਾਲਤ ਹੈ ਨਾ, ਉਹ ਉਹ ਜਿਹੜਾ ਤੁਸੀਂ ਕਹਿ ਰਹੇ ਹੋ ਸ਼ਬਦ ਵਰਤ ਰਹੇ ਹੋ, ਸੂਟਾ ਮਾਰ ਗਿਆ, ਉਹ ਇੱਥੇ ਆਪਾਂ ਗੱਲ ਕਰ ਸਕਦੇ ਹਾਂ।
ਜੀ ਜੀ
ਤੇ ਖੈਰ ਮਿੰਟੂ ਜੀ, ਆਪਾਂ ਇਸ ਟਾਈਮ ਤਾਂ ਹੁਣ ਇਹ ਫਿਕਰ ਹੀ ਨਾਲ ਲੈ ਕੇ ਚੱਲ ਸਕਦੇ ਹਾਂ ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਭਵਿੱਖ ਕੀ ਹੋਊਗਾ, ਹਨਾ।
ਜੀ।
ਇਹ ਪਾਰਟੀ ਜਾਂ ਆਉਣ ਵਾਲੀ ਕੋਈ ਰਾਜਨੀਤਿਕ ਪਾਰਟੀ ਜਾਂ ਆਉਣ ਵਾਲਾ ਕੋਈ ਉਮੀਦਵਾਰ ਇਸ ਚੀਜ਼ ਨੂੰ ਸੰਭਾਲ ਸਕੂਗਾ ਕਿ ਨਹੀਂ ਨਾ?
ਨਹੀਂ ਉਹ ਤਾਂ ਬਈ ਹੁਣ ਦੇਖੋ, ਜੇ ਤੁਸੀਂ ਨਹੀਂ ਸੰਭਾਲ ਸਕਦੇ ਸੀ, ਪਹਿਲਾਂ ਹੱਥ ਖੜੇ ਕਰਦੇ, ਦਾਅਵੇ ਕਰਕੇ, ਤੇ ਜਦੋਂ ਤੁਸੀਂ ਬੇਵਸ ਹੋ ਜਾਂਦੇ ਹੋ ਤਾਂ ਫਿਰ ਤੁਹਾਨੂੰ ਬੇਵਸ ਨਹੀਂ ਕਿਹਾ ਜਾਂਦਾ, ਰਾਜਨੀਤਿਕ ਭਾਸ਼ਾ 'ਚ ਤੁਹਾਨੂੰ ਫੇਲ ਕਿਹਾ ਜਾਂਦਾ ਹੈ।
ਜੀ। ਹੂੰ। ਬਿਲਕੁਲ। ਹੂੰ। ਬਿਲਕੁਲ, ਵਾਅਦੇ ਕਰੀ ਜਾਂਦੇ, ਨਿਭਾਉਣੇ ਔਖੇ ਹੋਣਗੇ।
ਗੁਰਦਾਸ ਮਾਨ ਵਾਲਾ ਕੰਮ ਨਹੀਂ ਚੱਲਦਾ ਕਿ ਹਾਂਜੀ ਤੈਨੂੰ ਫੇਲ ਕਹਾਂ ਕੇ ਪਾਸ, ਨਹੀਂ, ਇੱਥੇ ਤਾਂ ਬਈ ਕੋਈ ਦੁਬਿਧਾ ਨਹੀਂ, ਇੱਥੇ ਤਾਂ ਇੱਕ ਇੱਕ ਟਿੱਕ ਮਾਰ ਹੋਣਾ ਹੀ ਹੋਣਾ ਹੈ।
ਹੂੰ। ਜੀ ਜੀ ਜੀ। ਬਿਲਕੁਲ, ਹਰ ਹਾਲ 'ਚ ਪਾਸ ਹੋਣਾ ਪੈਣਾ ਜੇ ਲੋਕਾਂ 'ਚ ਬਣੇ ਰਹਿਣਾ।
ਜੀ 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 ਸਰ।
ਜੀ।